ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ Raju Goat Farm Dirba Punjab channel ਤੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਵੀਂ ਤੋਂ ਨਵੀਂ ਵੀਡੀਓ ਰੋਜ਼ ਨਿੱਤ ਨਵੀਂ ਜ਼ਰੂਰ ਪਾਵਾਂਗੇ ਜੀ। ਤੁਹਾਡੀ ਫਰਮਾਇਸ਼ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਤੋਂ ਕਿਵੇਂ ਲਿਆਈਏ, ਵੀ ਕਿਹੜੀਆਂ ਚੀਜ਼ਾਂ ਤੇ ਵੀਡੀਓ ਬਣਾਈਏ। ਤੇ ਅੱਜ ਪਿੰਡ ਦੇਦਣਾ ਪਹੁੰਚੇ ਹੋਏ ਆ ਤੇ ਬਲਕਾਰ ਬਾਈ ਕੋਲ, ਤੇ ਘਰ-ਬਾਰ ਦੀ ਸਾਰੀ ਵੀਡੀਓ ਬਣਾਵਾਂਗੇ ਤੇ ਬਾਈਆਂ ਦੀਆਂ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਨਸਲ ਦੀਆਂ ਬੱਕਰੀਆਂ ਦਿਖਾਵਾਂਗੇ। ਤੇ ਸੰਨੀ ਖਾਣ ਵਾਲੀਆਂ ਘਰੇ ਖੜ ਕੇ, ਤੇ ਬਾਈ ਦੀਆਂ ਬੱਕਰੀਆਂ ਸਾਰੇ ਰੰਗਾਂ 'ਚ ਨੇ।
ਸੰਨੀ ਖਾਣ ਵਾਲੀਆਂ ਬੱਕਰੀਆਂ।
ਤੇ ਰਾਜੂ ਦੜਬਿਆਂ ਨਾਲ ਵੀ ਗੱਲਬਾਤ ਕਰਾਂਗੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਧਰ ਆ ਜਾਓ,
ਖੜ ਤੇ ਮੈਂ
ਇੱਧਰ ਆ ਜਾ। ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ?
ਸਤਿ ਸ੍ਰੀ ਅਕਾਲ ਜੀ।
ਵਧੀਆ?
ਵਧੀਆ ਜੀ,
ਕਿਵੇਂ ਚੱਲ ਰਿਹਾ ਕਾਰੋਬਾਰ?
ਵਧੀਆ ਚੱਲ ਰਿਹਾ ਜੀ, ਠੀਕ ਠਾਕ।
ਹੋਰ ਠੀਕ ਠਾਕ? ਕਿੰਨੀਆਂ ਬੱਕਰੀਆਂ ਨੇ ਇਸ ਟਾਈਮ?
ਇਹ ਆਪਣੇ ਹੁਣ ਜੀ ਪੱਚੀ ਨਗ ਵਿੱਚੇ ਬੜੇ ਛੋਟੇ।
ਇਹ ਕੱਲੇ ਦੀਆਂ ਨੇ ਜੀ?
ਅੱਛਾ, ਵੀਹ ਪੱਚੀ।
ਹਾਂ, ਕੱਲੇ ਦੀਆਂ ਜੀ।
ਅੱਛਾ, ਬੱਕਰੀਆਂ ਤੇਰੀਆਂ ਸੋਹਣੀਆਂ ਨੇ, ਕਿੱਥੋਂ ਲਿਆਏ ਇਹ?
ਇਹ ਮੈਂ ਲਿਆ ਸੀ ਪਹਿਲੀ ਵਾਰ ਉਹ ਵੱਡੀ ਬੱਕਰੀ ਕੰਗਣ ਵਾਲੇ ਤੋਂ।
ਕੰਗਣ ਵਾਲ ਤੋਂ?
ਹਾਂ, ਮੇਰੇ ਕੋਟ ਹਾਂ ਉੱਥੋਂ ਲੈ ਕੇ ਆਇਆ ਸੀ ਸੈਂਸੀ, ਹਾਂ ਉੱਥੋਂ ਲੈ ਕੇ
ਛਪਾਰ ਕਨੀ ਕੰਗਣ ਵਾਲਾ ਸੈਂਸੀਆਂ ਤੋਂ।
ਚਲੋ ਆ ਜਾ।
ਆਇਆ ਸੀ। ਤੇ ਇਹ ਉਰੇ ਲਈ ਤੀ ਕਿਤੋਂ ਇਹਦਾ ਜੀ ਇੱਕ ਥਣ ਚੱਲਦਾ, ਫਿਰ ਮੈਂ ਵੇਚੀ ਨਹੀਂ, ਮੈਂ ਕਿਹਾ ਚੱਲ ਬੱਚੇ ਦੇਤੇ ਨੇ ਵਾਹ।
ਔਰ ਆਹ ਪੂਰਾ ਦਿਖਾਇਓ ਬਾਹਰ ਕੱਢ ਕੇ ਇਹ।
ਬਸ ਵਧੀਆ, ਧੁੱਪ ਧੁੱਪ ਹੈ ਬਾਹਰ, ਧੁੱਪ ਹੈ ਵੀ ਹੈ।
ਬਸ ਬਸ ਬਸ, ਠੀਕ ਹੈ। ਬਹੁਤ ਸੋਹਣੀ ਬੱਕਰੀ ਹੈ ਇਹ। ਧੁੱਪ ਪੈਰੇ ਲਿਆ।
ਤੇ ਫਿਰ ਮੈਂ ਸੂਣ ਵਾਲੀ ਤੀ ਕਿ ਬੱਚੇ ਦੇਤੇ ਨੇ। ਆਹ ਮੈਂ ਪੱਠਾਂ ਨੇ ਦੀਆਂ ਦੋ,
ਅੱਛਾ, ਪੱਠਾਂ ਵੀ ਸੋਹਣੀਆਂ ਨੇ
ਆਹ ਦੋ ਇਹ ਹੁਣ ਇਹ ਹੁੰਦੇ ਸੂਏ ਦੀਆਂ ਨੇ ਇਹਦੀਆਂ, ਇਹ ਪਹਿਲਾ ਸੂਏ ਦੀਆਂ ਨੇ।
ਹਾਂ।
ਇਹ ਇੱਕ
ਇਹ ਬੋਕ ਕਿੱਥੋਂ ਲਿਆਏ ਹੋ ਜੀ?
ਇਹ ਬੋਕ ਆਪਣੇ ਯਾਰ ਮਿੱਤਰ ਦਾ ਜੀ, ਇਹ ਤਰਸੇਮ ਹੈ ਜੀ ਬਾਦਸ਼ਾਹਪੁਰ ਤੋਂ,
ਕਿਹੜੇ ਦਾ ਜੀ? ਹੈਗਾ ਪੂਰਾ ਕੱਢਿਓ, ਬਹੁਤ ਸੋਹਣਾ ਬੋਕ ਹੈ ਥੱਲੇ ਕਾਲਾ ਬੀਟਲ ਪਿਆ।
ਉਹਦਾ ਬੋਕ ਹੈ ਜੀ। ਹਾਂ ਜੀ ਹਾਂ, ਇਹ ਸਿੰਘ ਇਹਨੇ ਬੱਕਰਿਆਂ ਨਾਲ ਲੜ ਲੜ ਕੇ ਤੜਾਏ ਹੋਏ ਨੇ, ਉਹ ਤਾਂ ਸਿੰਘ ਵੀ ਨੇ ਪਿਆ ਕੁੰਡੇ।
ਕੈ ਸਿੰਘ ਕੈ ਦੰਦ ਹੋ ਗਿਆ ਜੀ ਇਹ?
ਇਹ ਦੰਦ ਜੀ ਮੈਨੂੰ ਲੱਗਦਾ ਛਿੱਗਾ ਛੁੱਗਾ ਹੋਣਾ ਜੀ,
ਹੈਂ?
ਛਿੱਗਾ ਹੀ ਹੈ ਜੀ,
ਛੇ ਦਾ
ਹਾਂ, ਛੇ ਹੋ ਗਿਆ।
ਛਿੱਗਾ ਜੀ।
ਬਹੁਤ ਸੋਹਣਾ ਬੱਕਰਾ ਤੁਹਾਡਾ।
ਹਾਂ ਜੀ
ਤੇ ਆਹ ਕੰਗਣ ਵਾਲ ਤੋਂ ਲਿਆਏ ਤੇ ਬੱਕਰੀ ਹੈ ਕਾਲੀ।
ਹਾਂ ਹਾਂ ਇਹ
ਹਾਂ, ਸਾਰਾ ਮਾਲ ਤੇਰਾ ਸੰਨੀ ਹੀ ਖਾਂਦਾ ਹੈ।
ਹਾਂ ਸੰਨੀ ਖਾਂਦਾ ਜੀ, ਵਿੱਚ ਪਾ ਦਿੰਦੇ ਆ ਤੇ ਵੇਚਦੇ ਹੁੰਦੇ ਆ ਜਦੋਂ ਚਾਰ ਕੇ ਵੀ ਲੈਂਦੇ ਆ ਕੰਮ, ਜਿਵੇਂ ਸਾਈ ਸੂਈ ਆ ਜਾਂਦੀ ਆ ਘਰੇ ਪਾਉਂਦੇ ਆ, ਸਿਆਲ ਚ ਨੀਰਾ ਲੈ ਲੈਂਦੇ ਆ,
ਅੱਛਾ ਜੀ, ਬੁਰਾ ਵੀ ਐ ਵੀ ਕਿਹੜਾ ਦੇ ਦੇ ਜੀ।
ਨੀਰਾ ਪਾਈ ਜਾਂਦੇ ਆ ਘਰੇ।
ਕੱਢੀਆ ਬੱਕਰੀ ਉਹ ਬੜੀ
ਬੜੀ ਬੱਕਰੀ ਕੱਢੀ। ਅੱਛਾ, ਵਾਹ ਬਈ ਵਾਹ, ਤਾਂ ਬਹੁਤ ਪ੍ਰੋਗਰਾਮ ਤੇਰਾ ਵਧੀਆ ਬਣਾਇਆ ਬਈ ਬੱਕਰੀਆਂ ਦਾ ਫਾਰਮ।
ਲਿਆਂਦੀ ਆ ਸਭ ਤੋਂ ਪਹਿਲਾਂ।
ਬਸ ਬਸ, ਝੋਲਾ ਨਾ ਖੋਲੀ।
ਇਹ ਦੁੱਧ ਦੱਧ ਨੂੰ ਵੀ ਵਧੀਆ।
ਖੋਲ
ਅੱਛਾ ਜੀ,
ਹਾਂ
ਬੱਕਰੀ ਦੇਖ
ਮੋਟੇ ਥਣਾਂ ਦੀ ਬੱਕਰੀ ਹੈ, ਬਹੁਤ ਸੋਹਣੀ ਬੱਕਰੀ ਹੈ।
ਬਸ ਲਾ ਦੇ ਤੂੰ।
ਇਹ ਕੈ ਸੂਏ ਹੋ ਗਈ ਜੀ?
ਇਹ ਸੂਏ ਤਾਂ ਜੀ ਆਪਣੇ ਲਵੇ ਤਿੰਨ ਚਾਰ ਸੂਏ ਆਪਣੇ ਲਵੇ ਆ, ਬਾਕੀ ਪਹਿਲਾਂ ਵੀ ਹੋਣੀ ਅਗਲੇ ਲਵੇ ਪੰਜ ਸੱਤਵੇਂ ਅੱਠਵੇਂ ਸੂਏ ਹੋਣੀ ਇਹ ਬੱਕਰੀ ਤਾਂ।
ਅੱਛਾ ਜੀ,
ਰੱਖ ਕੇ ਆਪਾਂ ਨੇ ਸਾਂਭ ਕੇ ਵੇਚਣੀ।
ਅੱਛਾ ਜੀ।
ਤੇ ਇੱਕ ਬੱਕਰੀ ਆ ਵਧੀਆ, ਇਹ ਪੂਰੀ ਆਪਣੀ ਇਹ ਆਈ ਹੋਈ ਹੈ ਜੀ। ਇਹਦੇ ਸਿੰਗ ਵੀ ਇਹਨੇ ਕਸਾ ਲਏ ਨੇ,
ਇਹ ਵੀ ਚੰਗੀ ਬੱਕਰੀ ਹੈ ਤੇਰੀ।
ਇਹ ਬੱਕਰੀ ਨੇ ਪੂਰੇ ਸਿੰਗ ਕੁੰਡੇ ਦੀ ਇਹਦੇ, ਇਹਨੇ ਕੰਧ ਨਾਲ ਕਸਾ ਲਏ ਨੇ।
ਹੂੰ।
ਹਾਂ ਹਾਂ, ਨਹੀਂ ਸੀ ਇਹਦਾ ਵੀ ਥਣ ਥੁਣ ਵਧੀਆ ਜੀ, ਇਹਦਾ ਵੀ ਫੁੱਲ ਦੁੱਧ ਹੈ ਇਹਦੇ ਥੱਲੇ।
ਅੱਛਾ ਜੀ, ਅੱਛਾ ਜੀ, ਬਹੁਤ ਸੋਹਣੇ ਥਣ ਨੇ ਬੱਕਰੀ ਦੇ।
ਹੂੰ, ਹਾਂ, ਫੁੱਲ
ਹੈਂ?
ਦੁੱਧ ਦੱਧ ਨੂੰ ਫੁੱਲ ਹੈ, ਚਾਰ ਲੀਟਰ ਦੁੱਧ ਹੈ ਇਹਦੇ ਥੱਲੇ।
ਅੱਛਾ ਜੀ।
ਹਾਂ,
ਆਹ ਲਾਲ ਕਿੱਥੋਂ ਲਿਆਏ ਹੋ? ਇਹਦੇ ਦੋ
ਇਹ ਲਾਲ ਆਪਾਂ ਲੈ ਕੇ ਆਏ ਸੀ ਜੀ
ਦੋ ਹੈ।
ਜਲੂਰ ਤੋਂ, ਜਲੂਰ ਤੋਂ।
ਇਹ ਕਿੰਨੇ ਦੀ?
ਇਹ ਤਾਂ ਜੀ ਬਸ ਠੀਕ ਠੀਕ ਹੀ ਮਿਲ ਗਈ ਸੀ ਆਪਾਂ ਨੂੰ।
ਅੱਛਾ।
ਇਹ ਗੱਬਣ ਦੀ ਜੀ, ਮਤਲਬ ਆਪਣੇ ਲਵੇ ਆ ਕੇ ਸੂਈ ਆ, ਇੱਕ ਪੱਟ ਤੀ ਇਹਦੇ ਨਾਲ, ਉਹ ਵੇਚਤੀ ਆਪਾਂ ਨੇ।
ਹੂੰ।
ਫਿਰ ਇਹ ਹਲੇ ਆਪਾਂ ਨੇ ਰੱਖ ਲਈ ਹਲੇ ਠਹਿਰ ਮਾ ਜਾਂ ਕੋਈ ਗਾਹਕ ਆ ਗਿਆ ਵੇਚ ਦਾਂਗੇ।
ਬੱਕਰੀ ਸੋਹਣੀ ਹੈ ਇਹਦੀ ਤੇਰੀ, ਬਹੁਤ
ਹਾਂ ਹਾਂ,
ਇੱਕ ਗੱਲ ਹੋਰ ਰਾਜੂ ਬਾਈ, ਕਈ ਵੀਰ ਕਹਿੰਦੇ ਨੇ ਕਿ ਸੰਨੀ ਨਾਲ ਬੱਕਰੀਆਂ ਉਹ ਗੱਲ ਨਹੀਂ ਬਣਦੀ, ਤੇ ਬਾਈ ਦੀਆਂ ਬੱਕਰੀਆਂ ਦੇਖੀਆਂ ਪਹਿਲੀ ਵਾਰ ਸੰਨੀ ਖਾਣ ਵਾਲੀਆਂ ਤੇ ਰਾਜੀ ਬੱਕਰੀਆਂ ਨੇ ਪੂਰੀਆਂ, ਇਹ ਕੀ ਚੱਕਰ ਹੈ?
ਵਧੀਆ।
ਵਿੱਚ ਦਾਣਾ ਵਧੀਆ ਪਾਉਂਦੇ ਆ ਜੀ।
ਦਾਣਾ ਵਧੀਆ ਪਾਉਂਦਾ ਜੀ, ਸੰਨੀ ਤੇ ਮਾਲ ਇਹਦਾ ਲੱਗਿਆ ਹੈ, ਇਹਦਾ ਮਾਲ ਇਹ ਬਹੁਤ ਵਧੀਆ ਹੈ ਸੰਨੀ ਖਾਣ ਵਾਲਾ। ਲੋਕ ਕਹਿੰਦੇ ਨੇ ਬੱਕਰੀਆਂ ਸੰਨੀ ਤੇ ਰਹਿੰਦੀਆਂ ਨਹੀਂ, ਬੱਕਰੀਆਂ ਸੰਨੀ ਖਾ ਕੇ ਘਰੇ ਰਹਿੰਦੀਆਂ ਨੇ। ਬਾਈ ਫਿਰਦਾ ਲੱਡੂ ਜਲੇਬੀਆਂ ਪਕਾਉਂਦਾ ਹੈ।
ਹਾਂ ਜੀ ਹਾਂ ਹਾਂ
ਬਾਈ ਦਾ ਫਾਰਮ ਵਧੀਆ ਬਣਾਇਆ ਹੈ, ਫੇਰ ਘਰੇ ਹੀ ਰਹਿੰਦੀਆਂ ਨੇ ਜੀ। ਪਾਣੀ ਧਾਣੀ ਪਿਆਉਣ ਵਕਤ ਕੱਢਦੇ ਹੋ?
ਹਾਂ, ਸ਼ਾਮ ਨੂੰ ਘਰੇ ਲੈ ਜਾਂਦੇ ਆ,
ਜਿੱਦੇ ਵਿਹਲੇ ਹੋ ਉੱਦੇ ਤੁਸੀਂ ਗੇੜਾ ਗੂੜਾ ਵੀ ਦੇ ਕੇ ਲਿਆਉਂਦੇ ਹੋ?
ਵਿਹਲੇ ਰਹਿੰਦੇ ਆ ਆਪਾਂ, ਬਾਹਰ ਲੈ ਜਾਂਦੇ ਆ, ਬਾਹਰ ਲੈ ਚਾਰ ਕੇ ਲੈਂਦੇ ਆ, ਨਹੀਂ ਆਪਣੇ ਘਰੇ ਸੰਨੀ ਤੇ ਲਾ ਦਿੰਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂ, ਸਿਆਲ 'ਚ ਨੀਰਾ ਲੈ ਲੈਂਦੇ ਆ ਜੀ ਦਸ ਕੁ ਮਿੰਟ, ਸਾਰਾ ਸਿਆਲ ਨੀਰਾ ਪਾਉਂਦੇ ਆ।
ਅੱਛਾ ਜੀ।
ਵਿਹਲੇ।
ਇਹ ਪਲਾਟ ਫਿਰ ਤੁਹਾਡਾ ਹੀ ਹੈ ਜੀ?
ਇਹ ਆਪਾਂ ਨੇ ਮੁੱਲ ਲਿਆ ਹੋਇਆ ਜੀ ਇਹ ਬਸਤੀਆਂ,
ਤੇਰਾ ਤੇਰਾ ਇਕੱਲੇ ਦਾ?
ਇਹ ਲਾਣੇਦਾਰ ਨੇ ਲਿੱਤਾ ਹੋਇਆ, ਆਪਾਂ ਨੂੰ ਦੇਤਾ ਇਹ ਵੀ ਚੱਲ ਤੂੰ ਆਪਦਾ ਜੰਗਾਲ ਤੋਰ ਲੈ,
ਤੇਰੇ ਬਾਪ ਨੇ ਤੈਨੂੰ ਦੇਤਾ।
ਮੈਨੂੰ ਦੇ ਰਖਿਆ। ਹਾਂ ਭਾਈ, ਸਾਂਝੀ ਆ ਸਾਡਾ ਚਾਰੇ ਭਾਈ ਭਾਈਆਂ ਦਾ।
ਡੇਢ ਵਿਸਵੇ ਥਾਂ ਹੈ ਜੀ।
ਹੁਣ ਜੀ ਡੇਢ ਕੁ ਵਿਸੂ ਹੈ ਮੇਰੇ ਨਾਲ ਕਹਾ।
ਹਾਂ, ਸਾਨੂੰ ਪਤਾ ਡੇਢ ਵਿਸਵਾ ਥਾਂ ਹੈ ਜੀ। ਤੇ ਆਹ ਗਾਈ ਤੇਰੀ ਸੂਈ ਹੋਈ ਹੈ ਜੀ?
ਇਹ ਸੂਣ ਵਾਲੀ ਹੈ ਜੀ ਗਾਂ।
ਹਾਂ, ਪਹਿਲਾਂ ਸੂਈ ਹੈ।
ਇਹ ਦੋ ਦੂਜੇ ਸੂਏ ਤੀਜੇ ਸੂਏ ਆ।
ਹਾਂਜੀ, ਅੱਛਾ ਜੀ। ਤੇ ਆਹ ਦੋ ਝੋਟੀਆਂ ਤੁਹਾਡੀਆਂ ਪਾਲੀਆਂ ਹੋਈਆਂ ਨੇ?
ਵਧੀਆ ਗਾਂ, ਸਿੰਘ ਵੀ ਵਰਗੇ ਨੇ। ਹਾਂ, ਇਹ ਘਰ ਦੀਆਂ ਪਾਲੀਆਂ ਹੋਈਆਂ ਨੇ,
ਤੇਰੀਆਂ ਨੇ ਮਤਲਬ?
ਆਪਣੀਆਂ ਨੇ ਜੀ। ਹਾਂ, ਪਹਿਲਾਂ ਆਪਣੇ ਲਵੇ ਦੋ ਥਣੀ ਮੱਝ ਹੁੰਦੀ ਸੀ।
ਬਹੁਤ ਬਹੁਤ ਵਧੀਆ ਨਸਲ ਦੀ ਝੋਟੀ ਹੈ ਇਹ। ਗੱਭਣ ਹੋ ਗਈ ਜੀ
ਹਾਂ, ਗੱਬਣ ਨੇ ਦੋ ਕਰਾਈਆਂ ਹੋਈਆਂ ਨੇ ਦੋਏ।
ਦੋਏ?
ਹਾਂ, ਇੱਕ ਆਪਣੇ ਲਵੇ ਪਹਿਲਾਂ ਝੋਟੀ ਦੀ ਦੋ ਥਣੀ ਤੀ, ਬਹੁਤ ਉੱਚੀ ਦੀ, ਹਾਥੀ ਦੇ ਬੱਚੇ ਵਰਗੇ ਦੀ, ਉਹਦਾ ਥਣ ਖਰਾਬ ਹੋ ਗਿਆ, ਆਪਣੇ ਤੋਂ ਥਣੇ ਨਹੀਂ ਲੋਟ ਆਇਆ ਉਹਦਾ, ਦਵਾਈਆਂ ਵੀ ਬਹੁਤ ਦਵਾਈਆਂ।
ਅੱਛਾ ਜੀ, ਬਹੁਤ ਸੋਹਣੀ ਬਾਈ ਦੀ ਝੋਟੀ ਵੀ ਬਹੁਤ ਸੋਹਣੀ ਰੱਖੀ ਹੋਈ ਹੈ ਬਾਈ ਨੇ, ਬਹੁਤ ਵਧੀਆ ਨਗ। ਇਹ ਰੋਸੇ ਰੰਗ ਚ ਝੋਟੀ ਹੈ, ਰੋਹੀ ਰੋਸੇ ਰੰਗ ਚ।
ਹਾਂ ਜੀ ਹਾਂ ਹਾਂ
ਇਹ ਰੰਗ ਛੇਤੀ ਨਹੀਂ ਮਿਲਦਾ।
ਹਾਂ ਜੀ ਹਾਂ
ਬਹੁਤ ਸੋਹਣੀ ਕੱਟੀ ਹੈ, ਉਂਗੀ ਸੀਲ ਹੈ। ਹਾਂਜੀ, ਵਾਹ ਬਈ ਵਾਹ, ਬਲਕਾਰ ਸਿੰਘ ਹੈ।
ਹਾਂ
ਤੇ ਤੇਰਾ ਮਾਲ ਸੋਹਣਾ ਯਾਰ, ਤੇਰੇ ਡੰਗਰ ਪਸ਼ੂ ਵੀ ਸੋਹਣੇ ਨੇ, ਤੇ ਨਾਲੇ ਹਲਵਾਈਪਣਾ ਕਰਦਾ ਹੈ, ਨਾਲੇ ਇੱਧਰ ਕੰਮ ਕਰਦਾ ਹੈ, ਇਮਾਨਦਾਰੀ ਦੇ ਕੰਮ ਕਰਦਾ ਹੈ ਵਧੀਆ।
ਹਾਂ ਜੀ ਹਾਂ ਹਾਂ ਜੀ ਹਾਂ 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 ਜੀ ਹਾਂ ਹਾਂ।
ਤੇ ਮੇਰੇ ਬਾਈ ਨੂੰ ਦੇਸਾਂ ਪ੍ਰਦੇਸਾਂ ਦੇ ਵਿੱਚ ਅਸੀਂ ਵੀਡੀਓ ਭੇਜਣੀ ਹੈ ਮੇਰੇ ਬਾਈ ਦੀ, ਤੇ ਬਾਹਰੋਂ ਦੂਰੋਂ ਨੇੜਿਓਂ ਸੱਜਣ ਸਾਰੇ ਦੇਖਣ ਵਾਲੇ। ਬਾਈ ਬਲਕਾਰ ਸਿੰਘ ਦੇਦੜਾ ਮਹਿਰਿਆਂ ਦਾ ਮੁੰਡਾ, ਝੋਟੀਆਂ ਬਹੁਤ ਸੋਹਣੀਆਂ ਰੱਖਦਾ ਹੈ ਤੇ ਗਾਈ ਵੀ ਦੇਸੀ ਰੱਖੀ ਹੋਈ ਹੈ ਇਹਦੀ। ਦੇਸੀ ਟਾਈਪ ਚ ਗਾਈ ਹਰੇਕ ਲਵੇ ਮਿਲਦੀ ਨਹੀਂ। ਤੇ ਨਾਲੇ ਬਾਈ ਲਵੇ ਵੀਹ ਬੱਕਰੀਆਂ, ਇੱਕ ਬਰੀਡਰ ਹੈ, ਬਹੁਤ ਸੋਹਣਾ ਬਰੀਡਰ ਹੈ, ਸੰਨੀ ਖਾਣ ਵਾਲਾ ਮਾਲ ਇਹਦਾ ਬਹੁਤ ਸੋਹਣਾ ਮਾਲ ਹੈ ਤੇ ਬਹੁਤ ਵਧੀਆ ਬਾਈ ਦਾ ਹਾਲ ਹੈ। ਤੇ ਵਿਚਾਰਾ ਵਧੀਆ ਪਰਿਵਾਰ ਦਾ ਬੰਦਾ ਹੈ, ਨਰਮ ਪਰਿਵਾਰ ਹੈ ਇਹਨਾਂ ਦਾ। ਤੇ ਥੋਂ ਵੀ ਬਾਈ ਨੇ ਮੁੱਲ ਲੈ ਕੇ ਵਿਚਾਰੇ ਨੇ ਬਾਹਰ ਬਾੜਾ ਬਣਾ ਰੱਖਿਆ ਤੇ ਨੇਕ ਕਮਾਈ ਕਰਦਾ, ਇਮਾਨਦਾਰੀ ਦੀ ਕੰਮ ਕਰਦਾ ਹੈ। ਵਧੀਆ ਵੀਡੀਓ ਦੇਖ ਕੇ ਬਾਈ ਦੀ ਜੇ ਕਿਸੇ ਨੂੰ ਵਧੀਆ ਵੀਡੀਓ ਲੱਗੇ Raju Goat Farm Dirba Punjab ਤੋਂ, ਤਾਂ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਸਾਡੀ ਨੂੰ, ਲਿੰਕ ਕਮੈਂਟ ਜ਼ਰੂਰ ਕਰਿਓ। ਤੇ ਬਾਈ ਦੇਦੜਾ ਵਾਲੇ ਬਲਕਾਰ ਜੀ ਦਾ ਤੁਹਾਨੂੰ ਨੰਬਰ ਮੂਹਰੇ ਲਾ ਕੇ ਦੇਵਾਂਗੇ ਤੇ ਫੋਟੋ ਵੀ ਬਾਈ ਦੀ ਮੂਹਰੇ ਲਾ ਕੇ ਦੇਵਾਂਗੇ। ਕਿਸੇ ਵੀਰ ਨੂੰ ਬੱਕਰੀਆਂ ਸੰਨੀ ਖਾਣ ਵਾਲੀਆਂ ਚਾਹੀਦੀਆਂ ਹੋਣ ਤਾਂ ਸੰਨੀ ਖਾਣ ਵਾਲਾ ਮਾਲ ਵੀ ਸਾਡੇ ਬਾਈ ਬਲਕਾਰ ਸਿੰਘ ਦੇਦੜਾ ਵਾਲੇ ਲਵੇ ਖੜਾ ਹੈ, ਘੱਗੇ ਦੇ ਲਵੇ, ਜ਼ਿਲ੍ਹਾ ਪਟਿਆਲਾ, ਪਿੰਡ ਪਾਤੜਾਂ ਦੇ ਲਵੇ।
ਹਾਂਜੀ ਹਾਂਜੀ ਹਾਂ।
ਤੇ ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ, ਬਾਈ ਦੀ ਫੋਟੋ ਦੇਵਾਂਗੇ, ਤਾਂ ਗੱਲਬਾਤ ਜ਼ਰੂਰ ਕਰਿਓ ਬਾਈ ਨਾਲ। ਜੇ ਕਿਸੇ ਬਾਈ ਨੂੰ ਸੇਲ ਦੇ ਲਈ ਬੱਕਰੀਆਂ ਚਾਹੀਦੀਆਂ ਹੋਣ ਤਾਂ ਬਾਈ ਦੀਆਂ ਬੱਕਰੀਆਂ ਸੇਲ ਵੀ ਨੇ, ਵਿੱਚੋਂ ਦੇ ਸਕਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਚਾਚੇ ਦੀ ਹੈ ਜੀ ਆਪਣੀ ਦੀ।
ਚਾਚੇ ਦੀ?
ਹਾਂ
ਅੱਛਾ, ਬਹੁਤ ਸੋਹਣੀ ਮੈਂਸ ਹੈ, ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਇਹਦੀਆਂ।
ਹਾਂ
ਵਾਹ ਜੀ ਵਾਹ, ਤੂੜੀ ਵਾਲਾ ਸਟੋਰ ਹੈ।
ਹਾਂਜੀ।
ਵਾਹ ਜੀ ਵਾਹ, ਚਲੋ ਆਪ ਨੂੰ ਬਣਾ
ਜੀ। ਇਹ ਹੈ ਪਿੰਡ ਦੇਦਣਾ ਨਜ਼ਦੀਕ ਘੱਗਾ ਤੇ ਲਾਲ ਦਰਵਾਜ਼ਾ ਕਹਿੰਦੇ ਨੇ। ਉੱਪਰ ਇਹਦੇ ਦੋ ਹਜ਼ਾਰ ਤੇਰਾਂ ਲਿਖਿਆ ਹੋਇਆ ਤੇ ਇੱਧਰ ਉੱਨੀ ਸੌ ਸੱਤਰ। ਮੇਰਾ ਖਿਆਲ ਹੈ ਵੀ ਰੰਗ ਰੁੰਗ ਕਰਕੇ ਦੁਬਾਰੋਂ ਮਜ਼ਬੂਤੀ ਨਾਲ ਬਣਾਇਆ ਹੋਣਾ ਇਹ ਦੋ ਹਜ਼ਾਰ ਤੇਰਾਂ 'ਚ, ਤੇ ਉੱਨੀ ਸੌ ਸੱਤਰ ਵੇਲੇ ਦਾ ਬਣਿਆ ਹੋਇਆ ਦਰਵਾਜ਼ਾ, ਬਹੁਤ ਹੀ ਪੁਰਾਣਾ ਮੁੱਦਤਾਂ ਤੋਂ। ਤੇ ਰਾਜੂ ਬਾਈ ਵੀ ਖੜਾ ਆਪਣੇ ਨਾਲ।
ਸਾਰਾ ਪਿੰਡ ਦੇ ਅੰਦਰ ਵਸਦਾ।
ਤੇ ਰਾਜੂ ਬਾਈ, ਕੀ ਕਹਿਣਾ ਹੈ ਇਸ ਦਰਵਾਜ਼ੇ ਬਾਰੇ?
ਇਸ ਦਰਵਾਜ਼ੇ ਬਾਰੇ ਤਾਂ ਜੀ ਮੈਨੂੰ ਜਾਂਦੇ ਜਾਂਦੇ ਮੈਂ ਰੋਕ ਕੇ ਮੈਂ ਆਖਿਆ ਵੀ ਮੈਨੂੰ ਸੋਹਣਾ ਲੱਗਿਆ, ਮੈਂ ਕਿਹਾ ਵੀ ਇਹਦੀ ਵੀਡੀਓ ਬਣਾ ਲਈਏ। ਪਿੰਡ ਵੀ ਦੇ ਅੰਦਰ ਹੈ ਸਾਰਾ, ਪਿੰਡ ਦਾ ਇੱਕ ਗੇਟ ਸੀ ਪਹਿਲਾਂ, ਮੈਨੂੰ ਤਾਂ ਲੱਗਦਾ ਪਹਿਲਾਂ ਪਿੰਡ ਦਾ ਇੱਕ ਗੇਟ ਹੋਣਾ। ਬਹੁਤ ਸੋਹਣਾ ਦਰਵਾਜ਼ਾ ਹੈ, ਮੈਨੂੰ ਬੜਾ ਚੰਗਾ ਲੱਗਿਆ ਇਹ ਸੋਹਣਾ। ਤੇ ਇਹਦੇ ਨਜ਼ਦੀਕ ਲਵੇ ਇੱਕ ਡਾਕਟਰ ਦੀ ਦੁਕਾਨ ਤੇ ਦੋ ਕੁਰਸੀਆਂ ਡਾਹੀਆਂ ਹੋਈਆਂ ਨੇ ਬੰਦੇ ਬੈਠਣ ਨੂੰ।
ਤੇ ਬਹੁਤ ਹੀ ਸੋਹਣਾ ਦਰਵਾਜ਼ਾ,
ਬਹੁਤ ਸੋਹਣਾ ਦਰਵਾਜ਼ਾ ਲੱਗਿਆ ਜੀ ਸਾਨੂੰ। ਤੇ ਪਰਾਂ ਦੀ ਸ਼ਾਟ ਮਾਰ ਲਓ ਜੀ, ਪਰਲੀ ਸਾਈਡ ਵੀ ਇੱਕ ਬਹੁਤ ਵਧੀਆ ਤੇ ਉੱਤੇ ਝੰਡਾ ਲੱਗਿਆ।
ਉੱਪਰ ਝੰਡਾ ਲੱਗਾ ਭਾਰਤ ਦਾ।
ਸਤਿ ਸ਼੍ਰੀ ਅਕਾਲ ਬਲਕਾਰ ਜੀ, ਖੜੇ ਹੋ ਜਾਓ।
ਹੂੰ।
ਤੇ ਸਾਨੂੰ ਤੁਹਾਨੂੰ ਜੀ ਆਇਆਂ ਨੂੰ ਜੀ, ਤੁਹਾਡੇ ਪਿੰਡ ਦੇਦੜਾਂ ਦੇ ਵਿੱਚ ਵੜੇ ਹਾਂ ਅਸੀਂ। ਪਿੰਡ ਦੇ ਵਿੱਚ ਸਾਨੂੰ ਵੜਦਿਆਂ ਨੂੰ ਤੁਹਾਡੇ ਪਿੰਡ ਦੀ ਇੱਕ ਬਹੁਤ ਤਕੜੀ ਨਿਸ਼ਾਨੀ ਲੱਭੀ ਵੀ ਇਹੋ ਜਿਹੀ ਨਿਸ਼ਾਨੀ ਕਿਸੇ ਪਿੰਡ ਦੇ ਵਿੱਚ ਸਾਨੂੰ ਨਹੀਂ ਲੱਭੀ, ਬਹੁਤ ਸਾਨੂੰ ਪਸੰਦ ਆਈ।
ਅੱਛਾ ਜੀ। ਅੱਛਾ ਜੀ।
ਸਾਡਾ ਮਨੋਰੰਜਨ ਖੁਸ਼ ਹੋ ਗਿਆ ਤੁਹਾਡੀ ਨਿਸ਼ਾਨੀ ਪਿੰਡ ਦੀ ਨੂੰ ਦੇਖ ਕੇ।
ਠੀਕ ਹੈ।
ਪਿੰਡ ਗੁੱਜਰਾਂ ਦਾ ਆਦਿ ਪੁਰਾਣਾ ਤੇ ਬਾਕੀ ਮੇਰਾ ਖਿਆਲ ਰਾਜੇ ਨੇ ਇੱਥੇ ਸੈਂਸੀਆਂ ਦੇ ਮੁੰਡੇ ਬਹੁਤ ਵਧੀਆ ਬੰਦੇ ਨੇ, ਇਨਸਾਨ ਸਾਨੂੰ ਜਾਣਦੇ ਨੇ।
ਹਾਂਜੀ। ਹਾਂਜੀ। ਠੀਕ।
ਤੇ ਮੁੰਡਾ ਮਹਿਰਿਆਂ ਦਾ ਬਲਕਾਰ ਸਿੰਘ ਜੀ ਦੇਦੜਾ, ਮੁੰਡਾ ਮਹਿਰਿਆਂ ਦਾ ਜੀ, ਝੌਰ ਵੀ ਕਹਿੰਦੇ ਨੇ ਇਹਨਾਂ ਨੂੰ, ਮਹਿਰੇ ਵੀ ਕਹਿੰਦੇ ਨੇ, ਕਿ ਜਾਤ ਨਹੀਂ ਲੁਕੀ ਲੁਕਦੀ।
ਹੂੰ। ਹੂੰ ਹੂੰ ਹੂੰ
ਤੇ ਅਸੀਂ ਨਿਸ਼ਾਨ ਜੀ ਤੁਹਾਡੇ ਪਿੰਡ ਆਏ, ਤੁਹਾਡੇ ਘਰੇ ਆਉਣ ਦੀ ਚਾਹਵਾਨ ਹੋਈ ਸਾਨੂੰ। ਤੁਹਾਡੇ ਪਿੰਡ ਦਾ ਸਾਨੂੰ ਇੱਕ ਮੇਨ ਦਰਵਾਜ਼ਾ ਟੱਕਰਿਆ ਤੇ ਲਾਲ ਦਰਵਾਜ਼ਾ ਦੇ ਲਾਲ ਰੰਗ ਕਰਿਆ ਹੈ, ਲਵੇ ਨਜ਼ਦੀਕ ਉਹਦੇ ਡਾਕਟਰ ਦੀ ਦੁਕਾਨ, ਇੱਕ ਐਸ ਸਾਈਡ ਡਾਕਟਰ ਦੀ ਦੁਕਾਨ, ਇੱਕ ਐਸ ਸਾਈਡ ਡਾਕਟਰ ਦੀ ਦੁਕਾਨ ਹੈ ਜੀ।
ਠੀਕ ਹੈ। ਹਾਂਜੀ ਹਾਂ ਹਾਂ ਹੂੰ
ਤੇ ਲਵੇ ਦੋ ਮੇਨ ਕੁਰਸੀਆਂ ਪਈਆਂ ਨੇ ਬੰਦੇ ਕ ਬੰਦੇ ਬੈਠਣ ਨੂੰ।
ਹਾਂਜੀ ਹਾਂ
ਉਹਦਾ ਇੱਕ ਮੇਨ ਗੇਟ ਤੀ ਜੀ ਪਿੰਡ ਦੇ ਵਿੱਚ ਵੜਨ ਨੂੰ। ਮੈਨੂੰ ਲੱਗਦਾ ਜੀ ਕਿੰਨੇ ਕੁ ਸਾਲਾਂ ਦਾ ਹੋਣਾ ਜੀ ਉਹ, ਤੁਹਾਨੇ ਪੜਿਆ ਜੀ?
ਹਾਂਜੀ। ਤਾਂ ਜੀ ਹੈ ਤਾਂ ਪੁਰਾਣਾ ਹੀ ਹੈ ਬਣਿਆ ਹੋਇਆ ਤਾਂ।
ਵੀ ਪੰਜ ਚਾਰ ਸੌ ਸਾਲ ਦਾ ਦਰਵਾਜ਼ਾ ਹੋਣਾ ਮੇਨ ਪੀੜ੍ਹੀਆਂ ਤੋਂ।
ਹਾਂ ਹਾਂ ਪੁਰਾਣਾ। ਹਾਂ ਹਾਂ।
ਹੁਣ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਦੇ ਦੁਬਾਰਾ ਰੰਗ ਕਰਿਆ
ਤੋ ਉਹਦੇ ਪਲਾਸਟਰ ਪਲੂਸਟਰ ਕਰਿਆ ਦੁਬਾਰੇ, ਸਾਈਡਾਂ 'ਚ ਨਵਾਂ ਬਣਾਤਾ ਹੋਰ, ਉਹ ਵਧੀਆ ਰੱਖ ਲਈ ਨਿਸ਼ਾਨੀ ਮਤਲਬ ਬਣਾ ਕੇ।
ਵੀ ਜੀ ਉਹ। ਅੱਛਾ ਜੀ,
ਹਾਂ। ਅੱਛਾ ਜੀ।
ਸਾਡਾ ਮਨੋਰੰਜਨ ਬਹੁਤ ਖੁਸ਼ ਹੋ ਗਿਆ। ਉਸ ਤੋਂ ਬਾਅਦ ਅਸੀਂ ਤੁਰੇ ਤੁਰੇ ਵੀ ਬਾਈ ਬਲਕਾਰ ਜੀ ਦੇ ਘਰੇ ਚੱਲੀਏ, ਸਾਡਾ ਯਾਰ ਮਿੱਤਰ ਹੈ।
ਨਾ ਫਿਰ ਧੰਨਵਾਦ ਜੀ ਤੁਹਾਡਾ।
ਤੇ ਮੇਰਾ ਖਿਆਲ ਵੀ ਜੀ ਤੁਸੀਂ ਪਹਿਲਾਂ ਹਲਵਾਈ ਪਣੇ ਦਾ ਵੀ ਕੰਮ ਕਰਿਆ, ਹੁਣ ਵੀ ਕਰਦੇ ਹੋ ਜੀ?
ਕਰਦੇ ਆ ਜੀ, ਹੁਣ ਵੀ ਕਰਦੇ ਆ। ਹੂੰ।
ਇਹ ਕੰਮ ਕਿੱਥੇ ਸਿੱਖੇ ਤੇ ਜੀ?
ਆਪਣੇ ਪਿੰਡ ਦੀ ਹੁੰਦਾ ਸੀ ਹਲਵਾਈ ਸਾਡੇ, ਹਾਂ ਹਾਂ, ਉਹਨਾਂ ਦੀ ਦੁਕਾਨ ਤੇ ਲੱਗੇ ਹੋਏ।
ਅੱਛਾ, ਉਹਨਾਂ ਦੇ ਚੇਲੇ ਵਾਲ ਕੇ ਹੋ। ਹੁਣ ਤੁਸੀਂ ਸਾਰਾ ਕੰਮ ਕਰਦੇ ਹੋ ਹਲਵਾਈ ਪਣੇ ਦਾ, ਵਿਆਹ ਸ਼ਾਦੀ, ਮਰਨ ਜੰਮਣ, ਸਾਰਾ ਕੁਝ ਕਰਦੇ ਹੋ।
ਹਾਂ, ਸਾਰਾ ਕਰਦੇ ਹਾਂ। ਹੂੰ ਹੂੰ ਜਾਂਦੇ ਹਾਂ ਜੀ।
ਭੋਗਾਂ ਤੇ ਵੀ ਜਾਂਦੇ ਹੋ, ਖੀਰ ਕੜਾਹ ਪ੍ਰਸ਼ਾਦ ਦੇਗਾਂ ਸਭ ਬਣਾਉਂਦੇ ਹੋ, ਲੱਡੂ ਜਲੇਬੀਆਂ ਪੂਰੀਆਂ ਬਰਫੀ ਗੁਲਾਬ ਜਾਮਣ, ਸਾਰੇ ਕੰਮ ਤੁਸੀਂ ਮਤਲਬ ਕਰਦੇ ਹੋ, ਪੱਕੇ ਮੇਨ ਹਲਵਾਈ ਹੋ ਜੀ।
ਸਭ ਜੀ। ਹਾਂ ਜੀ ਹਾਂ। ਸਭ ਜੀ। ਹਾਂ ਜੀ ਹਾਂ, ਹੋਰ ਵੀ ਪਿੰਡ 'ਚ ਆਪਣੇ ਸੱਤ ਅੱਠ ਹਲਵਾਈ ਨੇ ਜੀ।
ਤੇ ਅੱਛਾ ਜੀ, ਸੱਤ ਅੱਠ ਹਲਵਾਈ ਨੇ।
ਵਧੀਆ, ਸੱਤ ਅੱਠ ਨੇ ਜੀ।
ਤੇ ਇਹ ਤੁਹਾਡਾ ਘਰ ਤੁਹਾਡਾ ਆਪਦਾ ਬਣਾਇਆ ਹੈ ਜੀ, ਬੁੜੇ ਬੁੜੀ ਦਾ ਬਣਾ ਕੇ ਦਿੱਤਾ ਹੈ?
ਇਹ ਬੁੜੇ ਬੁੜੀ ਨੇ ਬਣਾ ਕੇ ਦਿੱਤਾ।
ਅੱਛਾ ਜੀ, ਹੁਣ ਤੁਹਾਡੇ ਬੱਚੇ ਕਹਿੰਦੇ ਜੀ?
ਹਾਂ, ਨਾਲ ਦੋ ਮੁੰਡੇ ਜੀ, ਇੱਕ ਗੁੱਡੀ।
ਦੋ ਮੁੰਡੇ ਇੱਕ ਗੁੱਡੀ।
ਹੂੰ।
ਅੱਛਾ ਜੀ, ਬਹੁਤ ਵਧੀਆ ਬਾਈ ਦਾ ਘਰ ਹੈ ਤੇ ਆ ਪਿੱਛੇ ਸਟੋਰ ਹੈ ਸਮਾਨ ਧਰਨ ਵਾਲਾ ਜੀ।
ਹਾਂ ਹਾਂ ਜੀ।
ਬਹੁਤ ਵਧੀਆ ਪ੍ਰੋਗਰਾਮ ਬਣਾਇਆ ਹੈ ਤੇ ਲੈਟਰ ਪਾਇਆ ਹੈ, ਬਹੁਤ ਵਧੀਆ ਮਿਹਨਤ ਕਰੀ ਹੈ।
ਹਾਂ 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 ਹਾਂ। ਹਾਂ, ਇੱਥੇ ਆਪਣੇ ਖੁਰਚਣੇ ਝਾਰਨੀਆਂ ਧਰ ਰੱਖੀਆਂ ਨੇ।
ਅੱਛਾ ਜੀ, ਆ ਖੁਰਚਣੇ ਝਾਰਨੀਆਂ ਨੇ ਬਾਈ ਦੀਆਂ, ਆਹ ਖੁਰਚਣੇ ਝਾਰਨੀਆਂ ਬਾਈ ਦੀਆਂ, ਸਾਰਾ ਕੁਛ, ਕੜਛੀਆਂ, ਦੋਹਰੇ ਦੋਹਰੀਆਂ।
ਹਾਂ ਜੀ।
ਤੇ ਆ ਜਾਓ ਜੀ। ਤੇ ਬਾਈ ਨੇ ਬਹੁਤ ਵਧੀਆ ਪਹਿਲਾਂ ਮੇਰਾ ਖਿਆਲ ਤੁਸੀਂ ਪਹਿਲਵਾਨੀ ਕੁਸ਼ਤੀ ਵੀ ਕਰੀ ਹੈ ਜੀ?
ਨਹੀਂ ਜੀ, ਇਹ ਆਪਾਂ ਆਪਣੇ ਟੂਰਨਾਮੈਂਟ ਹੁੰਦਾ ਜੀ।
ਅੱਛਾ
ਇਹ ਆਪਾਂ ਉੱਥੇ ਦਾਲ ਸਬਜ਼ੀਆਂ ਬਣਾਉਂਦੇ ਆ।
ਅੱਛਾ ਜੀ, ਉੱਥੇ ਦਾਲ ਸਬਜ਼ੀਆਂ ਬਣਾਉਂਦੇ ਹੋ ਤੁਸੀਂ, ਸ਼ਾਟ ਮਾਰਿਆ ਉਹਨਾਂ ਦਾ, ਫੋਟੋ ਲਈ ਹੋਈ ਹੈ।
ਆਪਾਂ ਨੂੰ ਮਤਲਬ ਆਪਾਂ ਨੂੰ ਮਤਲਬ ਗਿਫਟ ਦਿੰਦੇ ਨੇ ਆਪਾਂ ਨੂੰ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਆ ਜਾਓ ਜੀ, ਉੱਤੇ ਆ ਜਾਓ, ਇਹਨਾਂ ਦਾ ਕਾਰੋਬਾਰ ਦਿਖਾਉਂਦੇ ਆ।
ਹਾਂ ਹਾਂ
ਹਾਂ ਹਾਂ ਹਾਂ ਹਾਂ। ਅੱਛਾ ਜੀ, ਇਹ ਜੀ ਤੁਹਾਡਾ ਫਿਰ ਰਸੋਈ ਪਾਣੀ ਵਾਲਾ ਪ੍ਰੋਗਰਾਮ, ਰੋਟੀ ਪਾਣੀ ਬਣਾਉਣ ਵਾਲਾ, ਦੇਖ ਲਓ ਜੀ ਅੰਦਰ।
ਹਾਂ ਜੀ ਹਾਂ ਹਾਂ। ਬਸ ਆਹ ਰਸੋਈ ਦਿਖਾ ਦਿੰਦਾ ਆਪਾਂ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜਗ੍ਹਾ ਜੀ, ਬਾਈ ਦੀ ਸ਼ਾਟ ਮਾਰ ਲਓ ਅੰਦਰ। ਅੱਛਾ ਜੀ, ਉੱਤੇ ਚਵਾਰਾ, ਆਏ ਗਏ ਨੂੰ, ਮੁੰਡੇ ਖੁੰਡੇ ਪੈਣ ਨੂੰ, ਸੌਣ ਨੂੰ, ਯਾਰ ਦੋਸਤ ਮਿੱਤਰ ਯਾਰ ਆ ਜਾਂਦੇ ਨੇ।
ਹਾਂ ਜੀ, ਜਵਾਰਾ ਉੱਤੇ। ਹਾਂ ਹਾਂ। ਹੂੰ
ਠੀਕ ਹੈ ਜੀ, ਬਹੁਤ ਸੋਹਣਾ ਪ੍ਰੋਗਰਾਮ ਹੈ, ਆਪਦੀ ਨੇਕ ਕਮਾਈ ਦੇ ਨਾਲ ਮੇਰੇ ਵੀਰ ਨੇ ਬਣਾਇਆ ਹੈ।
ਹਾਂ ਜੀ।
ਤੇ ਹੁਣ ਤੁਸੀਂ ਆਪਣਾ ਹਲਵਾਈ ਪਣੇ ਦੇ ਕੰਮ ਤੋਂ ਬਾਅਦ ਹੋਰ ਕਿਹੜਾ ਕੰਮ ਕਰਦੇ ਹੋ ਜੀ?
ਹੁਣ ਜੀ ਆਪਾਂ ਨੇ ਸੀਜ਼ਨ ਲਾਇਆ ਪੱਲੇਦਾਰੀ 'ਚ।
ਅੱਛਾ ਜੀ, ਮੰਡੀ 'ਚ ਕਣਕ ਦੀ 'ਚ ਵਧੀਆ ਦਿਹਾੜੀ ਬਣਦੀ ਸੀ?
ਘੱਗੇ ਮੰਡੀ 'ਚ। ਹਾਂ, ਗਦਾਮ। ਹਾਂ, ਵਧੀਆ ਬਣ ਜਾਂਦੀ ਸੀ।
ਹੁਣ ਹੋਰ ਕੀ ਕੰਮ ਕਰਦੇ ਹੋ ਤੁਸੀਂ?
ਹੁਣ ਸਪੈਸ਼ਲ ਲੱਗ ਜਾਂਦੀ ਹੈ, ਫਿਰ ਲੋਡ ਕਰ ਦਿੰਦੇ ਆ ਕਣਕ।
ਉਦੋਂ ਬਾਅਦ ਜੀ?
ਉਦੋਂ ਬਾਅਦ ਜੀ ਬਸ ਆਪਣੀਆਂ ਬੱਕਰੀਆਂ ਹੁੰਦੀਆਂ ਨੇ।
ਬੱਕਰੀਆਂ ਕਿੰਨੀਆਂ ਨਹੀਂ ਤੁਹਾਡੇ?
ਬੱਕਰੀਆਂ ਬੀਟਲ ਬੱਕਰੀਆਂ ਨੇ।
ਹੁਣ ਹੈਗੀਆਂ ਜੀ?
ਹੈਗੀਆਂ ਨੇ।
ਆਜੋ ਦਿਖਾਓ ਸਾਨੂੰ।